ਜਦੋਂ ਕਿਤੇ ਕਿਸੇ ਵੀ ਕੰਪਨੀ ਦੇ ਵਿੱਚ ਜੇ ਡਰਾਈਵਰ ਨੂੰ ਮੰਨ ਲਓ ਉਹ ਕਹਿੰਦਾ ਕਿ ਇਹ ਜਿਹੜਾ ਇਕਵਿਪਮੈਂਟ ਹੈ ਅਨਸੇਫ ਆ, ਉਹਨੂੰ ਪੁਸ਼ ਕੀਤਾ ਜਾਂਦਾ ਉਸ ਅਨਸੇਫ ਇਕਵਿਪਮੈਂਟ ਨੂੰ ਡਰਾਈਵ ਕਰਨ ਵਾਸਤੇ। ਜਿਹੜੀ ਲਾਇਬਿਲਟੀ ਆ ਸਾਰੀ ਇਹ ਡਰਾਈਵਰ ਦੇ ਉੱਤੇ ਪਾ ਕੇ ਕੰਪਨੀਆਂ ਰਾਜੀ ਆ, ਪੈਸਾ ਕੋਈ ਦੇ ਕੇ ਨਹੀਂ ਰਾਜੀ।
ਸਰ ਦੇਖੋ, ਪ੍ਰੋਬਲਮ ਉਹ ਕਹਿੰਦੇ ਨੇ ਸਾਨੂੰ ਸਿਸਟਮ ਅਲਾਉ ਕਰ ਰਿਹਾ ਹੈ, ਸਿਸਟਮ ਦੇ ਵਿੱਚ ਰਹਿ ਕੇ ਅਸੀਂ ਸਾਰਾ ਕੁਝ ਕਰ ਰਹੇ ਹਾਂ। ਜੇ ਡਰਾਈਵਰ ਇੰਕ ਜੇ ਉਹਨਾਂ ਨੇ ਪਲੇਟਫਾਰਮ ਚੁਣਿਆ ਹੈ, ਜੇ ਚਾਹੇ ਉਹਨੂੰ ਮਿਸਕਲਾਸੀਫਿਕੇਸ਼ਨ ਕਹਿ ਲਓ ਜਾਂ ਉਹਨਾਂ ਦਾ ਆਪਣਾ ਬਿਜ਼ਨਸ ਮਾਡਲ, ਉਹ ਕਹਿੰਦੇ ਸਾਡੇ ਤੇ ਕੋਈ ਰੋਕ ਟੋਕ ਨਹੀਂ ਹੈ। ਰੋਕ ਟੋਕ ਇਸ ਕਾਰਨ ਨਹੀਂ ਸੀਗੀ ਕਿਉਂਕਿ ਮੋਰੇਟੋਰੀਅਮ ਲੱਗਿਆ ਹੋਇਆ ਸੀਗਾ, ਟੀ ਫੋਰ ਏ ਜਿਹੜੇ ਲਾਗੂ ਕਰਨੇ ਨੇ ਉਹਨਾਂ ਤੇ ਫਾਈਨ ਨਹੀਂ ਸੀਗਾ ਉਹ ਹੁਣ। ਲੇਕਿਨ ਇਸ ਬਜਟ ਦੇ ਵਿੱਚ ਤਕਰੀਬਨ ਸੱਤਰ ਮਿਲੀਅਨ ਡਾਲਰ ਸਰਕਾਰ ਨੇ ਅਗਲੇ ਤਿੰਨ ਚਾਰ ਸਾਲਾਂ ਵਿੱਚ ਖਰਚ ਕਰਨਾ ਹੈ ਉਸ ਐਨਫੋਰਸਮੈਂਟ ਨੂੰ ਲਾਗੂ ਕਰਨ ਦੇ ਲਈ, ਕਿਉਂਕਿ ਜਿਨ੍ਹਾਂ ਸਿਮਿਲਰਲੀ ਜਿਸ ਤਰ੍ਹਾਂ ਪਿਛਲੇ ਹਫਤੇ O I N P ਦਾ ਜਿਹੜਾ ਸਕਿੱਲ ਟ੍ਰੇਡ ਪ੍ਰੋਗਰਾਮ ਨੂੰ ਇੱਕਦਮ ਸਰਕਾਰ ਨੇ ਸਸਪੈਂਡ ਕਰਤਾ, ਸਿੰਪਲ ਬਹਾਨਾ ਲਾ ਕੇ ਜੀ ਮਿਸ ਰਿਪਰੈਜ਼ੈਂਟੇਸ਼ਨ ਹੋ ਰਹੀ ਹੈ, ਫਰਾਡ ਹੋ ਰਿਹਾ। ਬਈ ਫਰਾਡ ਅੱਜ ਦਾ ਨਹੀਂ ਹੋ ਰਿਹਾ, ਫਰਾਡ ਤਾਂ ਸਾਲਾਂ ਦਾ ਹੋ ਰਿਹਾ।
ਜਦੋਂ ਕੰਪਨੀ ਨੇ ਡਿਸਾਈਡ ਕੀਤਾ ਕੰਪਨੀ ਬੰਦ ਕਰਨੀ ਹੈ, ਬੈਂਕਰਪਸੀ ਕਰਨੀ ਆ, ਉਸ ਵੇਲੇ ਬਾਈ ਵੀਕਲੀ ਵਾਲੇ ਚੱਕਰ ਵਿੱਚ ਬਹੁਤ ਪੈਸਾ ਮਰਦਾ ਜੀ।
ਉਹਦੇ ਵਿੱਚ ਡਰਾਈਵਰਾਂ ਨੂੰ ਨਾ ਤਾਂ ਸਾਡਾ ਕੋਈ ਰੇਟ ਸੈੱਟ ਹੁੰਦਾ, ਕੋਈ ਬਾਰਾਂ ਡਾਲਰ ਤੇ, ਕੋਈ ਅਠਾਰਾਂ ਤੇ, ਕੋਈ ਇੱਕੀ ਤੇ, ਹਨਾ, ਇਸ ਤਰ੍ਹਾਂ ਹੁੰਦਾ ਕੰਮ ਇਹ। ਫਿਰ ਸਾਡੇ ਪੈਸੇ ਦੱਬੇ ਜਾਂਦੇ ਆ।
ਅਸੀਂ ਬਹੁਤ ਐਮਪੀਜ਼ ਨੂੰ ਪੁੱਛਿਆ ਹੋਇਆ ਵੀ ਸਾਡੇ ਨਾਲ ਮੀਟਿੰਗ ਕਰੋ। ਆਮ ਜੇ ਉਹ ਕਰ ਵੀ ਲੈਂਦੇ ਨੇ, ਕਾਫੀ ਵਾਰੀ ਕਰਦੇ ਵੀ ਨਹੀਂ ਹੈਗੇ, ਕੋਈ ਐਕਸ਼ਨ ਨਹੀਂ ਲੈਂਦੇ ਇਸ ਚੀਜ਼ ਬਾਰੇ। ਸੋ ਅਸੀਂ ਮਿਨਿਸਟਰ ਆਫ ਲੇਬਰ ਨਾਲ ਵੀ ਟਰਾਈ ਕੀਤਾ ਹੋਇਆ। ਹੁਣ ਕਮੇਟੀ ਮੀਟਿੰਗਾਂ ਹੋ ਰਹੀਆਂ ਨੇ ਮਿਨਿਸਟਰ ਆਫ ਟਰਾਂਸਪੋਰਟੇਸ਼ਨ ਵੱਲੋਂ, ਉਹਦੇ ਵਿੱਚ ਸਾਨੂੰ ਇਨਕਲੂਡ ਨਹੀਂ ਕੀਤਾ ਜਾ ਰਿਹਾ। ਸੋ।